ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਦਿਨ ਤੁਹਾਡਾ ਬਹੁਤ ਸੋਹਣਾ ਲੰਘੇ, ਤੁਸੀਂ ਕੁਝ ਨਵਾਂ ਸਿੱਖੋ ਤੇ ਨਵਾਂ ਕਰੋ। ਇਸੇ ਚੀਜ਼ ਨਾਲ ਅੱਜ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਤੇ ਅੱਜ ਦਾ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਛੋਟੀ ਜਿਹੀ ਗੁਜ਼ਾਰਿਸ਼ ਕਰਨ ਲੱਗੀ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਣਕਾਂ ਨੂੰ ਅੱਗ ਲੱਗੀ ਤੇ ਇਹ ਚੀਜ਼ਾਂ ਦੇਖ ਕੇ ਮਨ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ, ਕਿਉਂਕਿ ਕੁਛ ਕੁ ਦਿਨ ਪਹਿਲਾਂ ਅਸੀਂ ਪਿੰਡ ਗਏ ਸੀ ਤਾਂ ਮੇਰੇ ਚਾਚਾ ਜੀ ਗੱਲ ਕਰਦੇ ਸੀ ਕਿ ਹੁਣ ਤਾਂ ਚਲੋ ਬੱਚੇ ਨੇ ਜਿਹੜੇ ਉਹ ਨੌਕਰੀਆਂ ਵਾਲੇ, ਕਮਾਈਆਂ ਵਾਲੇ ਹੋ ਗਏ ਨੇ, ਪਰ ਉਹ ਵੀ ਵੇਲਾ ਸੀ ਜਦੋਂ 6 ਮਹੀਨੇ ਬਾਅਦ ਜਿਹੜੀ ਫਸਲ ਆ ਘਰ ਆਉਣੀ ਹੁੰਦੀ ਸੀ ਤੇ ਉਹਦੇ ਉੱਪਰ ਹੀ ਸਾਰੇ ਸਾਲ ਦੇ ਜਿਹੜੇ ਖਰਚੇ ਨੇ ਉਹ ਡਿਪੈਂਡ ਕਰਦੇ ਸੀ। ਤੇ ਬਹੁਤ ਸਾਰੇ ਜ਼ਿਮੀਂਦਾਰ ਭਰਾ, ਬਹੁਤ ਸਾਰੇ ਕਿਸਾਨ, ਉਹਨਾਂ ਦਾ ਨੁਕਸਾਨ ਹੋਇਆ। ਤੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਇਹ ਉਪਰਾਲਾ ਜ਼ਰੂਰ ਕਰਿਓ ਕਿ ਤੁਸੀਂ ਜਿੰਨਾ ਵੀ ਹੋ ਸਕੇ ਉਹਨਾਂ ਦੀ ਮਦਦ ਕਰੋ। ਖਾਸ ਕਰਕੇ ਨੌਜਵਾਨ ਨੇ ਜਿਹੜੇ, ਉਹ ਜ਼ਰੂਰ ਇਹ ਉਚੇਚ ਕਰਿਓ ਕਿ ਤੁਸੀਂ ਆਪਣੇ ਵੱਲੋਂ ਜੋ ਵੀ ਹੋ ਸਕਦਾ, ਜਿੰਨਾ ਕੁ ਵੀ ਪੈਸਾ ਇਕੱਠਾ ਹੋ ਸਕਦਾ, ਜਿੰਨਾ ਕੁ ਵੀ ਤੁਸੀਂ ਉਹਨਾਂ ਲਈ ਕਰ ਸਕਦੇ ਹੋ, ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਤੇ ਹੁਣ ਆਪਾਂ ਅੱਜ ਦੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਤੇ ਅੱਜ ਮੈਂ ਬਹੁਤ ਸਾਰੇ ਕਮੈਂਟਸ ਪੜ੍ਹ ਕੇ ਇੱਕ ਵਿਸ਼ਾ ਸੋਚਿਆ, ਉਹ ਇਹ ਹੈ ਕਿ ਚਲੋ ਆਪਾਂ ਸਾਰੇ ਆਪਣੇ ਨਾਲ ਜੋ ਮਾੜਾ ਬੀਤਿਆ ਜ਼ਿੰਦਗੀ ਦੇ ਵਿੱਚ, ਕਿਸੇ ਨਾਲ ਬਹੁਤ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਹੜੀਆਂ ਕਿ ਸਾਨੂੰ ਭੁੱਲਣੀਆਂ ਔਖੀਆਂ ਹੋ ਜਾਂਦੀਆਂ ਨੇ, ਤੇ ਉਹਦੇ 'ਤੇ ਆਪਾਂ ਗੱਲਬਾਤ ਕਰਦੇ ਹਾਂ। ਤੇ ਇਹ ਵਿਸ਼ਾ ਮੈਨੂੰ ਸੁੱਝਿਆ ਕਿ ਇੱਕ ਭੈਣ ਨੇ, ਉਹਨਾਂ ਨੇ ਮੇਰੇ ਇੱਕ ਪ੍ਰੋਗਰਾਮ ਦੇ ਉੱਪਰ ਕਮੈਂਟ ਕੀਤਾ, ਮੈਨੂੰ ਕੋਈ ਨਾਰਾਜ਼ਗੀ ਨਹੀਂ ਹੈਗੀ ਉਹਨਾਂ ਨਾਲ। ਉਹ ਕਹਿੰਦੇ ਵੀ ਤੁਸੀਂ ਹਮੇਸ਼ਾ ਕਹਿ ਦਿੰਦੇ ਹੋ ਕਿ ਮਾੜੀਆਂ ਚੀਜ਼ਾਂ ਭੁੱਲ ਜਾਓ, ਮਾੜੇ ਲੋਕਾਂ ਨੂੰ ਭੁੱਲ ਜਾਓ, ਆਪਣੇ ਆਪ 'ਤੇ ਧਿਆਨ ਦਿਓ। ਤੇ ਉਹਨਾਂ ਨੇ ਆਪਣੇ ਪਰਿਵਾਰ ਦੇ ਵਿੱਚ ਕਿਸੇ ਦੀ ਮੌਤ ਦਾ ਜ਼ਿਕਰ ਕੀਤਾ ਸੀਗਾ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਮੈਨੂੰ ਲਿਖਿਆ ਕਿ ਹੋ ਸਕਦਾ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਦੀ ਮੌਤ ਨਾ ਹੋਈ ਹੋਵੇ ਤੇ ਇਸ ਲਈ ਤੁਸੀਂ ਬੜੀਆਂ ਸੌਖੀਆਂ ਜਿਹੀਆਂ ਗੱਲਾਂ ਕਰ ਲੈਂਦੇ ਹੋ। ਲਿਖਿਆ ਉਹਨਾਂ ਨੇ ਬੜਾ ਹੀ ਰੁੱਖਾ, ਮੈਂ ਉਹ ਗੱਲਾਂ ਨਹੀਂ ਕਰਨਾ ਚਾਹੁੰਦੀ, ਪਰ ਫਿਰ ਮੈਨੂੰ ਲੱਗਿਆ ਕਿ ਇਸੇ ਵਿਸ਼ੇ 'ਤੇ ਆਪਾਂ ਗੱਲਬਾਤ ਕਰਦੇ ਹਾਂ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੁਨੀਆ 'ਤੇ ਕੋਈ ਵੀ ਬੰਦਾ ਨਹੀਂ ਹੁੰਦਾ ਜਿਹਨੇ ਕਦੀ ਜ਼ਿੰਦਗੀ ਦੇ ਵਿੱਚ ਕੋਈ ਘਾਟਾ ਨਾ ਖਾਧਾ ਹੋਵੇ। ਉਹ ਘਾਟਾ ਰਿਸ਼ਤਿਆਂ ਦਾ ਵੀ ਹੋ ਸਕਦਾ, ਉਹ ਘਾਟਾ ਕਾਰੋਬਾਰ ਦਾ ਵੀ ਹੋ ਸਕਦਾ, ਉਹ ਘਾਟਾ ਕੋਈ ਆਪਣਾ ਨਿੱਜੀ ਨੁਕਸਾਨ ਵੀ ਹੋ ਸਕਦਾ, ਉਹ ਘਾਟਾ ਇਮੋਸ਼ਨਲੀ ਵੀ ਹੋ ਸਕਦਾ, ਸੋਸ਼ਲੀ ਵੀ ਹੋ ਸਕਦਾ, ਫਿਜ਼ੀਕਲੀ ਵੀ ਹੋ ਸਕਦਾ ਹੈ। ਤੇ ਐਵੇਂ ਦਾ ਕੋਈ ਬੰਦਾ ਨਹੀਂ ਹੁੰਦਾ ਦੁਨੀਆ 'ਤੇ ਜਿਹਦੇ ਪਰਿਵਾਰ ਦੇ ਵਿੱਚ ਕੋਈ ਮੌਤ ਨਾ ਹੋਈ ਹੋਵੇ। ਹੋ ਸਕਦਾ ਮੈਂ ਤੁਹਾਡੇ ਨਾਲੋਂ ਜ਼ਿਆਦਾ ਮੌਤਾਂ ਆਪਣੀ ਜ਼ਿੰਦਗੀ 'ਚ ਦੇਖੀਆਂ ਹੋਣ, ਪਰ ਫਿਰ ਵੀ ਮੈਨੂੰ ਲੱਗਦਾ ਹੁੰਦਾ ਕਿ ਲੋਕਾਂ ਅੱਗੇ ਰੋਣੇ ਰੋਣ ਨਾਲੋਂ ਪੋਜ਼ੀਟਿਵ ਰਹਿਣਾ ਅਤੇ ਉਹਨਾਂ ਨੂੰ ਇੱਕ ਪੋਜ਼ੀਟਿਵ ਸਲਾਹ ਦੇਣਾ, ਇਹ ਮੇਰਾ ਸੁਭਾਅ ਹੈ ਜਿਹੜਾ ਉਸ ਗੱਲ ਵੱਲ ਨੂੰ ਥੋੜ੍ਹਾ ਜਿਹਾ ਜ਼ਿਆਦਾ ਹੈ। ਅਤੇ ਅੱਜ ਆਪਾਂ ਇਸੇ ਵਿਸ਼ੇ 'ਤੇ ਗੱਲਬਾਤ ਕਰਦੇ ਹਾਂ। ਜਦੋਂ ਵੀ ਸਾਡੇ ਨਾਲ ਕੁਛ ਇਹੋ ਜਿਹਾ ਵਾਪਰਦਾ ਤਾਂ ਸਾਨੂੰ ਉਹ ਚੀਜ਼ ਆ ਜਿਹੜੀ ਵਰਿਆਂ ਤੱਕ ਯਾਦ ਰਹਿੰਦੀ ਆ। ਜਿਵੇਂ ਮੈਂ ਬਹੁਤ ਤਰ੍ਹਾਂ ਦੇ ਘਾਟੇ ਤੁਹਾਨੂੰ ਦੱਸੇ ਕਿ ਪਰਿਵਾਰ ਦੇ ਵਿੱਚੋਂ ਕੋਈ ਚਲਿਆ ਜਾਵੇ, ਕਿਸੇ ਕਾਰੋਬਾਰ 'ਚ ਕੋਈ ਨੁਕਸਾਨ ਹੋ ਜਾਵੇ, ਸਾਡੇ ਸਰੀਰ 'ਤੇ ਕੋਈ ਸੱਟ ਲੱਗ ਜੇ, ਸਾਨੂੰ ਰਿਸ਼ਤਿਆਂ ਦੇ ਵਿੱਚ ਕੋਈ ਸੱਟ ਲੱਗ ਜੇ, ਤਾਂ ਅਸੀਂ ਉਹਨੂੰ ਹਮੇਸ਼ਾ ਯਾਦ ਰੱਖਦੇ ਹਾਂ। ਹਮੇਸ਼ਾ ਯਾਦ ਰੱਖਣ ਦੀ ਮੈਂ ਇੱਕ ਉਦਾਹਰਨ ਤੁਹਾਨੂੰ ਦਿੰਦੀ ਹਾਂ ਕਿ ਜਦੋਂ ਆਪਣੇ ਪਰਿਵਾਰਾਂ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਹੁੰਦਾ, ਜਦੋਂ ਕਿਸੇ ਨਿਆਣੇ ਦੀ ਕੋਈ ਲੋਹੜੀ ਮਨਾਈ ਜਾਂਦੀ ਹੈ, ਜਦੋਂ ਕਿਸੇ ਬੱਚੇ ਦਾ ਵਿਆਹ ਹੁੰਦਾ ਪਰਿਵਾਰ ਦੇ ਵਿੱਚ, ਜਾਂ ਅਸੀਂ ਵੈਸੇ ਹੀ ਕੋਈ ਸ਼ੁਕਰਾਨੇ ਵਜੋਂ ਕੋਈ ਦਿਨ ਮਨਾਉਂਦੇ ਹਾਂ, ਤਾਂ ਉਸ ਵਕਤ ਤੁਸੀਂ ਦੇਖਿਓ ਕਿ ਜਿੰਨਾ ਵੀ ਇਕੱਠ ਹੋਊਗਾ ਉਹਦੇ ਵਿੱਚ ਕਿਸੇ ਇੱਕ ਅੱਧੇ ਦੀਆਂ ਅੱਖਾਂ ਨੇ ਜਿਹੜੀਆਂ ਉਹ ਭਰੀਆਂ ਹੁੰਦੀਆਂ ਨੇ, ਅਤੇ ਉਹ ਭਰੀਆਂ ਹੁੰਦੀਆਂ ਨੇ ਆਪਣੇ ਕਿਸੇ ਵਿਛੜੇ ਨੂੰ ਯਾਦ ਕਰਕੇ। ਅਤੇ ਮੇਰੇ ਇੱਕ ਮਾਸੀ ਜੀ ਨੇ, ਮੈਂ ਉਹਨਾਂ ਦਾ ਬੜੀ ਵਾਰ ਜ਼ਿਕਰ ਕੀਤਾ ਕਿ ਉਹਨਾਂ ਦੇ ਜਿਹੜੇ ਹਸਬੈਂਡ ਸੀ ਮੇਰੇ ਮਾਸੜ ਜੀ, ਉਹ ਬੜੀ ਛੋਟੀ ਉਮਰ 'ਚ ਚਲੇ ਗਏ ਸੀ। ਅਤੇ ਅੱਜ ਵੀ ਅਸੀਂ ਜਦੋਂ ਕਿਸੇ ਵਿਆਹ ਸ਼ਾਦੀ 'ਤੇ ਇਕੱਠੇ ਹੁੰਦੇ ਹਾਂ ਜਾਂ ਕਿਸੇ ਖੁਸ਼ੀ ਵਾਲੇ ਪ੍ਰੋਗਰਾਮ 'ਤੇ ਇਕੱਠੇ ਹੁੰਦੇ ਹਾਂ, ਤਾਂ ਮਾਸੀ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਨੇ ਅਤੇ ਹਮੇਸ਼ਾ ਉਦਾਸ ਹੋ ਜਾਂਦੇ ਨੇ, ਕਈ ਵਾਰੀ ਰੋਂਦੇ ਵੀ ਨੇ। ਅਤੇ ਇੱਥੋਂ ਲੱਗਦਾ ਹੈ ਕਿ ਵੀ ਤੁਸੀਂ ਚਾਹੇ ਜਿੰਨੇ ਮਰਜ਼ੀ ਖੁਸ਼ ਹੋ ਜਾਓ ਆਪਣੀ ਜ਼ਿੰਦਗੀ ਦੇ ਵਿੱਚ, ਪਰ ਜਿਹੜੇ ਤੁਹਾਡੇ ਪੁਰਾਣੇ ਘਾਟੇ ਹੁੰਦੇ ਉਹ ਤੁਸੀਂ ਕਦੇ ਨਹੀਂ ਭੁੱਲਦੇ। ਤੁਸੀਂ ਉਹਨਾਂ ਨਾਲ ਜਿਉਣ ਦੇ ਆਦੀ ਹੋ ਜਾਂਦੇ ਹੋ, ਜਾਂ ਕਹਿ ਲਈਏ ਕਿ ਵੀ ਸਾਨੂੰ ਉਹਨਾਂ ਦਾ ਦੁੱਖ ਹੀ ਇੰਨਾ ਹੁੰਦਾ ਕਿ ਉਸ ਤੋਂ ਬਾਅਦ ਪਰਮਾਤਮਾ ਸਾਨੂੰ ਜਿੰਨੀ ਮਰਜ਼ੀ ਖੁਸ਼ੀ ਦੇ ਦੇਵੇ, ਪਰ ਸਾਡੇ ਲਈ ਪਹਿਲ ਉਹੀ ਚੀਜ਼ ਹੁੰਦੀ ਆ। ਅਸੀਂ ਖੁਸ਼ੀ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਮੰਨ ਲਓ ਕਿ ਅੱਜ ਮੈਨੂੰ ਕਿਸੇ ਨੇ ਬੜਾ ਚੰਗਾ ਕਹਿ ਤਾ, ਜਾਂ ਅੱਜ ਮੈਂ ਕੋਈ ਬਹੁਤ ਸੋਹਣੀ ਚੀਜ਼ ਖਰੀਦ ਲਈ, ਜਾਂ ਅੱਜ ਮੇਰਾ ਬੱਚਾ ਕੋਈ ਬਹੁਤ ਵੱਡੀ ਚੀਜ਼ ਅਚੀਵ ਕਰਕੇ ਆਇਆ, ਜਾਂ ਮੈਨੂੰ ਅੱਜ ਕੋਈ ਬਹੁਤ ਸੋਹਣਾ ਤੋਹਫਾ ਮਿਲਿਆ, ਸ਼ਾਇਦ ਉਹਦੀ ਮੈਮਰੀ ਆ ਜਿਹੜੀ ਮੇਰੇ ਦਿਮਾਗ ਦੇ ਵਿੱਚ ਸਾਲ ਕੁ ਰਹਿ ਜੂ, 6 ਮਹੀਨੇ ਰਹਿ ਜੂ, 6 ਦਿਨ ਵੀ ਰਹਿ ਸਕਦੀ ਆ, ਪਰ ਉਸ ਤੋਂ ਬਾਅਦ ਮੈਂ ਉਸ ਚੀਜ਼ ਨੂੰ ਲੈ ਕੇ ਨੋਰਮਲ ਹੋ ਜੂ, ਮੈਂ ਉਸ ਤੋਂ ਵੱਡੀ ਖੁਸ਼ੀ ਦੀ ਉਮੀਦ ਕਰਨ ਲੱਗ ਜੂ। ਪਰ ਜਿਹੜਾ ਦੁੱਖ ਹੁੰਦਾ, ਜਿਹੜੀਆਂ ਭੈੜੀਆਂ ਯਾਦਾਂ ਹੁੰਦੀਆਂ ਨੇ, ਉਹ ਚਾਹੇ ਛੋਟੀਆਂ ਹੀ ਹੋਣ, ਉਹ ਸਾਨੂੰ ਕਦੇ ਨਹੀਂ ਭੁੱਲਦੀਆਂ ਹੈਗੀਆਂ। ਅਸੀਂ ਉਸ ਤੋਂ ਵੱਡੇ ਦੁੱਖ ਦੀ, ਉਸ ਤੋਂ ਵੱਡੇ ਘਾਟੇ ਦੀ ਉਮੀਦ ਨਹੀਂ ਕਰਦੇ ਹੁੰਦੇ। ਜਿਵੇਂ ਮੈਂ ਕਿਹਾ ਕਿ ਅਸੀਂ ਖੁਸ਼ੀ ਦੀ, ਉਸ ਤੋਂ ਵੱਡੀ ਖੁਸ਼ੀ ਦੀ ਅਸੀਂ ਉਮੀਦ ਕਰਨ ਲੱਗ ਜਾਂਦੇ ਹਾਂ। ਮੈਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਦੇਖਿਆ ਕਿ ਜਿਹੜੇ ਉਹਨਾਂ ਸਦਮਿਆਂ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੇ, ਉਹ ਕਈ ਵਾਰੀ ਡਿਪਰੈਸ਼ਨ 'ਚ ਵੀ ਚਲੇ ਜਾਂਦੇ ਨੇ। ਤੁਸੀਂ ਅੱਜ ਕੱਲ੍ਹ YouTube 'ਤੇ ਬੜੀਆਂ ਇੱਦਾਂ ਦੀਆਂ ਔਰਗਨਾਈਜੇਸ਼ਨਸ, ਫਾਊਂਡੇਸ਼ਨ ਆਪਣੀਆਂ ਵੀਡੀਓਜ਼ ਪਾਉਂਦੀਆਂ ਨੇ ਕਿ ਜਿਹਦੇ ਵਿੱਚ ਕਈ ਵਾਰੀ ਪਰਿਵਾਰਾਂ ਦੇ ਵਿੱਚ ਕਿਸੇ ਦੀ ਮੌਤ ਹੋਣ ਤੋਂ ਬਾਅਦ ਜਿਹੜੇ ਪਿਛਲੇ ਨੇ ਉਹ ਡਿਪਰੈਸ਼ਨ 'ਚ ਚਲੇ ਗਏ।
ਜਾਂ ਫਿਰ ਉਹਨਾਂ ਨੂੰ ਹੋਰ ਕਈ ਤਰ੍ਹਾਂ ਦੀਆਂ ਮਾਨਸਿਕ ਬਿਮਾਰੀਆਂ ਹੋ ਗਈਆਂ, ਅਤੇ ਉਹਨਾਂ ਨੂੰ ਬਾਅਦ 'ਚ ਇੱਦਾਂ ਦੀਆਂ ਜਿਹੜੀਆਂ ਫਾਊਂਡੇਸ਼ਨਸ ਨੇ ਉਹ ਜਾ ਕੇ ਸੰਭਾਲਦੀਆਂ ਨੇ। ਜਿਹੜਾ ਦੁੱਖ ਆ ਨਾ, ਉਹ ਇਕੱਲਾ ਦੁੱਖ ਨਹੀਂ ਹੁੰਦਾ। ਆਪਾਂ ਹਮੇਸ਼ਾ ਕਹਿ ਦਿੰਦੇ ਹਾਂ ਕਿ ਦੁੱਖ ਨੂੰ ਵੰਡੋ, ਦੂਜਿਆਂ ਨਾਲ ਸਾਂਝਾ ਕਰੋ। ਉਹਦਾ ਰੀਜ਼ਨ ਇਹੀ ਹੁੰਦਾ ਵੀ ਉਹ ਬਹੁਤ ਜ਼ਿਆਦਾ ਲੰਮਾ ਸਮਾਂ ਤੁਹਾਡੇ ਅੰਦਰ ਨਹੀਂ ਰਹਿਣਾ ਚਾਹੀਦਾ। ਤੁਸੀਂ ਜਿੰਨਾ ਟਾਈਮ ਉਹਨੂੰ ਆਪਣੇ ਅੰਦਰ ਰੱਖੋਗੇ, ਤੁਸੀਂ ਇੱਕ ਹੋਰ ਨੁਕਸਾਨ ਦੀ ਨੀਂਹ ਰੱਖ ਲੈਂਦੇ ਹੋ, ਇੱਕ ਹੋਰ ਘਾਟੇ ਦੀ ਨੀਂਹ ਰੱਖ ਲੈਂਦੇ ਹੋ। ਮੰਨ ਲਓ ਕਿ ਤੁਹਾਨੂੰ ਵਪਾਰ ਦੇ ਵਿੱਚ ਘਾਟਾ ਪੈ ਗਿਆ। ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਪੈਸਾ ਹੱਥਾਂ ਦੀ ਮੈਲ ਹੁੰਦਾ। ਬਹੁਤੇ ਸਾਰੇ ਲੋਕ ਨਹੀਂ ਮੰਨਣਗੇ, ਕਿਉਂਕਿ ਜਿਹਦੇ ਨਾਲ ਵਾਪਰੀ ਹੁੰਦੀ ਆ ਉਹਨੂੰ ਹੀ ਪਤਾ ਹੁੰਦਾ ਕਿ ਉਹ ਇਸ ਘਾਟੇ ਨੂੰ ਬਰਦਾਸ਼ਤ ਕਰ ਸਕਦਾ ਜਾਂ ਨਹੀਂ। ਜਿਵੇਂ ਮੈਂ ਹੁਣੇ ਦੱਸਿਆ ਕਿ ਬਹੁਤ ਪਿੰਡਾਂ ਦੇ ਵਿੱਚ ਕਣਕਾਂ ਨੂੰ ਅੱਗ ਲੱਗ ਗਈ, ਅਤੇ ਉਹ ਜਿਹੜਾ ਨੁਕਸਾਨ ਆ ਕਈ ਵਾਰੀ ਬਹੁਤ ਸਾਰੇ ਲੋਕ ਬਰਦਾਸ਼ਤ ਨਹੀਂ ਕਰ ਪਾਉਂਦੇ। ਪਰ ਜੇ ਉਸ ਦੁੱਖ ਨੂੰ ਵੰਡਾ ਲਿਆ ਜਾਵੇ, ਉਸ ਦੁੱਖ ਨੂੰ ਉਹ ਕਿਸੇ ਨਾਲ ਸਾਂਝਾ ਕਰ ਲੈਂਦੇ ਨੇ, ਉਸ ਦੁੱਖ ਦੇ ਵਿੱਚ ਕੋਈ ਚਾਰ ਲੋਕ ਉਹਨਾਂ ਦੇ ਨਾਲ ਖੜ੍ਹੇ ਹੋ ਜਾਣ, ਤਾਂ ਬਹੁਤ ਛੇਤੀ ਬੰਦਾ ਇਹ ਚੀਜ਼ਾਂ ਭੁੱਲ ਜਾਂਦਾ ਹੈ। ਅਤੇ ਇੱਦਾਂ ਹੀ ਬਹੁਤ ਸਾਰੇ ਨੁਕਸਾਨ ਸਾਡੇ ਹੋ ਜਾਂਦੇ ਆ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਘਰ ਦੇ ਵਿੱਚੋਂ ਕਿਸੇ ਦਾ ਚਲੇ ਜਾਣਾ। ਹੁਣ ਸਾਨੂੰ ਸਭ ਨੂੰ ਪਤਾ ਕਿ ਇਹ ਕਿੱਡੀ ਵੱਡੀ ਸੱਚਾਈ ਹੈ। ਆਪਾਂ ਕਹਿੰਦੇ ਹਾਂ ਕਿ ਅਸੀਂ ਸਾਰੀਆਂ ਚੀਜ਼ਾਂ ਖਰੀਦ ਸਕਦੇ ਹਾਂ, ਅਸੀਂ ਕਿਸੇ ਦੇ ਸਾਹ ਨਹੀਂ ਖਰੀਦ ਸਕਦੇ। ਪਰਮਾਤਮਾ ਨੇ ਜਿੰਨੀ ਵੀ ਉਹਦੀ ਲਿਖੀ ਹੋਈ ਸੀ ਉਹ ਉਨੀ ਹੀ ਉਹਨੇ ਜਿਉਣੀ ਸੀ। ਪਰ ਜਿੰਨਾ ਵੀ ਸਾਨੂੰ ਸੇਕ ਹੁੰਦਾ ਉਸ ਰਿਸ਼ਤੇ ਦਾ, ਜਿੰਨਾ ਉਹ ਬੰਦਾ ਸਾਨੂੰ ਅਜੀਜ਼ ਹੁੰਦਾ, ਸਾਨੂੰ ਉਹ ਦੁੱਖ ਓਨਾ ਵੱਡਾ ਹੀ ਲੱਗਦਾ। ਅਤੇ ਕਈ ਵਾਰੀ ਕਈ ਲੋਕ ਤਾਂ ਆਪਣੇ ਕਿਸੇ ਪਿਆਰੇ ਦੇ ਤੁਰ ਜਾਣ ਤੋਂ ਬਾਅਦ ਪੂਰੀ ਜ਼ਿੰਦਗੀ ਵੀ ਆਪਾਂ ਕਹਿੰਦੇ ਹਾਂ ਵੱਲ ਨਹੀਂ ਆਉਂਦੇ, ਉਹਨਾਂ ਦੀ ਪੂਰੀ ਜ਼ਿੰਦਗੀ ਖਿੰਡ ਜਾਂਦੀ ਆ, ਉਹਨਾਂ ਦੇ ਪੂਰੇ ਚਾਅ ਮਰ ਜਾਂਦੇ ਨੇ। ਪਰ ਜਿਹੜੀ ਚੀਜ਼ ਸਾਡੇ ਇਖਤਿਆਰ 'ਚ ਹੀ ਨਹੀਂ, ਕਿਸੇ ਦਾ ਮਰਨਾ ਜਾਂ ਕਿਸੇ ਦਾ ਜਿਉਣਾ ਸਾਡੇ ਇਖਤਿਆਰ 'ਚ ਨਹੀਂ ਹੁੰਦਾ, ਅਸੀਂ ਫਿਰ ਉਸ ਚੀਜ਼ 'ਤੇ ਕਿੰਨਾ ਕੁ ਸਮਾਂ ਉਦਾਸ ਰਹਿ ਸਕਦੇ ਹਾਂ, ਕਿੰਨਾ ਕੁ ਸਮਾਂ ਰੋ ਸਕਦੇ ਹਾਂ। ਮੈਂ ਬਹੁਤ ਟਾਈਮ ਪਹਿਲਾਂ ਇੱਕ ਇੱਦਾਂ ਦਾ ਆਰਟੀਕਲ ਲਿਖਿਆ ਸੀਗਾ। ਸਾਡੇ ਕੋਈ ਨੋਨ ਸੀਗੇ, ਉਹਨਾਂ ਦਾ ਇੱਕੋ ਹੀ ਬੱਚਾ ਸੀਗਾ। ਉਸ ਬੱਚੇ ਦੀ ਅਚਾਨਕ ਮੌਤ ਹੋ ਗਈ ਅਤੇ 2 ਕੁ ਸਾਲ ਬਾਅਦ ਅਸੀਂ ਉਹਨਾਂ ਨੂੰ ਇੱਕ ਵਿਆਹ 'ਚ ਮਿਲੇ। ਉਹ ਬੜੇ ਖੁਸ਼ ਸੀਗੇ ਦੋਵੇਂ ਜੀ, ਜਾਂ ਆਪਾਂ ਕਹਿ ਲਈਏ ਕਿ ਉਹਨਾਂ ਨੇ ਜਿਉਣਾ ਸਿੱਖ ਲਿਆ ਸੀ ਉਸ ਨਿਆਣੇ ਤੋਂ ਬਿਨਾਂ। ਅਤੇ ਉਹ ਜਦੋਂ ਅਸੀਂ ਉਹਨਾਂ ਨਾਲ ਵੈਸੇ ਹੀ ਨੋਰਮਲ ਗੱਲਾਂ ਬਾਤਾਂ ਕੀਤੀਆਂ ਤਾਂ ਉਹਨਾਂ ਨੇ ਕਿਹਾ ਵੀ ਜ਼ਿੰਦਗੀ ਕਦੇ ਵੀ ਰੁਕਦੀ ਨਹੀਂ, ਜੋ ਚੀਜ਼ ਸਾਡੇ ਹੱਥ 'ਚ ਹੀ ਨਹੀਂ ਸੀ ਅਸੀਂ ਉਹਦਾ ਕਿੰਨਾ ਕੁ ਚਿਰ ਪਛਤਾਵਾ ਕਰ ਸਕਦੇ ਸੀ। ਫੇਸਬੁੱਕ 'ਤੇ ਵੀ ਇੱਕ ਭੈਣ ਨੇ, ਮੈਂ ਉਹਨਾਂ ਨੂੰ ਪੜ੍ਹਦੀ ਹਾਂ, ਉਹਨਾਂ ਦੇ ਹਸਬੈਂਡ ਨਹੀਂ ਹੈਗੇ।
ਉਹ ਹਮੇਸ਼ਾ ਇੰਨੀ ਜ਼ਿੰਦਾ ਦਿਲੀ ਵਾਲੀਆਂ ਗੱਲਾਂ ਲਿਖਦੇ ਨੇ, ਜ਼ਿੰਦਾ ਦਿਲੀ ਵਾਲੀਆਂ ਪੋਸਟਾਂ ਲਿਖਦੇ ਨੇ, ਤੇ ਮੈਨੂੰ ਬੜਾ ਵਧੀਆ ਲੱਗਦਾ ਉਹਨਾਂ ਨੂੰ ਮਿਲ ਕੇ। ਤੇ ਇੱਕ ਹੋਰ ਭੈਣ ਨੇ ਪ੍ਰਵੇਜ਼ ਸੰਧੂ, ਮੈਂ ਉਹਨਾਂ ਨੂੰ ਕਈ ਵਾਰੀ ਇੰਟਰਵਿਊ ਕੀਤਾ, ਮੇਰੇ ਖਿਆਲ 2 ਵਾਰ ਮੈਂ ਉਹਨਾਂ ਨੂੰ ਇੰਟਰਵਿਊ ਕਰ ਚੁੱਕੀ ਹਾਂ। ਤੇ ਉਹ ਜੇ ਮੈਂ ਉਹਨਾਂ ਦੀ ਜ਼ਿੰਦਗੀ ਦੇ ਘਾਟਿਆਂ ਦੀ ਗੱਲ ਕਰਾਂ ਤਾਂ ਸ਼ਾਇਦ ਆਪਾਂ ਜਦੋਂ ਸੁਣੀਏ ਤਾਂ ਆਪਾਂ ਹੈਰਾਨ ਰਹਿ ਜਾਂਗੇ, ਪਰ ਉਹ ਹਮੇਸ਼ਾ ਇੰਨਾ ਪੋਜ਼ੀਟਿਵ ਰਹਿੰਦੇ ਨੇ ਕਿ ਉਹਨਾਂ ਨੂੰ ਦੇਖ ਕੇ ਲੱਗਦਾ ਹੁੰਦਾ ਕਿ ਵੀ ਚਲੋ ਬਹੁਤਾ ਕੁਛ ਨਹੀਂ ਪਰ ਥੋੜ੍ਹਾ ਬਹੁਤਾ ਕੁਛ ਸਾਨੂੰ ਉਹਨਾਂ ਤੋਂ ਸਿੱਖਣਾ ਚਾਹੀਦਾ। ਇਸੇ ਤਰ੍ਹਾਂ ਤੁਹਾਡੇ ਕੋਈ ਸਰੀਰ 'ਤੇ ਸੱਟ ਲੱਗ ਜਾਂਦੀ ਆ, ਉਹਦੇ ਨਿਸ਼ਾਨ ਨਹੀਂ ਮਿਟਦੇ, ਪਰ ਇਹ ਨਹੀਂ ਹੈਗਾ ਕਿ ਅਸੀਂ ਸਾਰੀ ਉਮਰ ਉਸੇ ਸੱਟ ਨੂੰ ਚੇਤੇ ਕਰਕੇ ਜ਼ਿੰਦਗੀ ਕੱਢਾਂਗੇ। ਬਹੁਤੀਆਂ ਜਿਹੜੀਆਂ ਸੱਟਾਂ ਨੇ ਨਾ ਲੋਕਾਂ ਨੂੰ, ਉਹ ਇਮੋਸ਼ਨਲੀ ਜਦੋਂ ਲੱਗਦੀਆਂ ਨੇ ਉਹ ਯਾਦ ਰਹਿੰਦੀਆਂ ਨੇ। ਮੰਨ ਲਓ ਕਿ ਕਿਸੇ ਪਹਿਰ ਤੁਹਾਨੂੰ ਕਿਸੇ ਨੇ ਕੋਈ ਧੋਖਾ ਦਿੱਤਾ ਸੀ ਕਿਸੇ ਸਮੇਂ, ਤੁਸੀਂ ਘਰ ਪਰਿਵਾਰ ਦੇ ਵਿੱਚ ਰਹਿੰਦੇ ਆ, ਕਿਸੇ ਰਿਸ਼ਤੇ ਨੇ ਸਾਲ ਦਰ ਸਾਲ ਤੁਹਾਡੇ ਨਾਲ ਮਾੜਾ ਸਲੂਕ ਕੀਤਾ। ਕਈ ਵਾਰੀ ਰਿਸ਼ਤਿਆਂ ਦੇ ਵਿੱਚ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ ਕਿ ਕੋਈ ਸਾਨੂੰ ਗਲਤ ਬੋਲਦਾ, ਕੋਈ ਸਾਡੇ ਨਾਲ ਰਿਸ਼ਤੇ ਦੇ ਵਿੱਚ ਲੋਇਲ ਨਹੀਂ ਹੁੰਦਾ, ਜਾਂ ਕਈ ਵਾਰ ਬਹੁਤ ਸਾਰੇ ਲੋਕ ਨੇ ਜਿਹੜੇ ਸਾਡੇ ਰਿਸ਼ਤਿਆਂ ਦੇ ਵਿੱਚ ਹੀ ਹੁੰਦੇ ਨੇ, ਸਾਡੇ ਨਾਲ ਮਾੜਾ ਵਿਵਹਾਰ ਕਰਦੇ ਨੇ। ਜਦੋਂ ਸਾਡੇ ਰਿਸ਼ਤੇ ਉਹਨਾਂ ਨਾਲ ਸੁਧਰ ਵੀ ਜਾਂਦੇ ਆ ਨਾ, ਤਦ ਵੀ ਅਸੀਂ ਉਹਨਾਂ ਦਾ ਉਹ ਮਾੜਾ ਵਿਵਹਾਰ ਆ ਜਿਹੜਾ ਉਹ ਭੁੱਲ ਨਹੀਂ ਸਕਦੇ, ਅਸੀਂ ਯਾਦ ਕਰਦੇ ਹਾਂ। ਜਦੋਂ ਵੀ ਉਹ ਦੁਬਾਰਾ ਸਾਨੂੰ ਛੋਟੀ ਜਿਹੀ ਵੀ ਕੋਈ ਸੱਟ ਪਹੁੰਚਾਉਂਦੇ ਨੇ ਤਾਂ ਅਸੀਂ ਯਾਦ ਕਰਦੇ ਹਾਂ ਕਿ ਇਹ ਤਾਂ ਮੇਰੇ ਨਾਲ ਪਾਸਟ ਦੇ ਵਿੱਚ ਇੰਨਾ ਭੈੜਾ ਸੀ, ਇਹਨੇ ਤਾਂ ਮੇਰੇ ਨਾਲ ਉਦੋਂ ਇੰਨਾ ਸਲੂਕ ਭੈੜਾ ਕੀਤਾ ਸੀ, ਇਹਨੇ ਤਾਂ ਮੈਨੂੰ ਹਮੇਸ਼ਾ ਦੁੱਖ ਹੀ ਦਿੱਤੇ ਨੇ। ਬੇਸ਼ੱਕ ਅੱਜ ਦੇ ਪ੍ਰੈਜ਼ੈਂਟ ਟਾਈਮ ਦੇ ਵਿੱਚ ਉਹ ਸਾਡੇ ਨਾਲ ਜਿੰਨਾ ਮਰਜ਼ੀ ਸੁਖਾਵਾਂ ਹੋਵੇ ਉਹ ਰਿਸ਼ਤਾ, ਪਰ ਫਿਰ ਵੀ ਅਸੀਂ ਉਸ ਪੁਰਾਣੇ ਚੀਜ਼ ਨੂੰ ਯਾਦ ਰੱਖਦੇ ਹਾਂ, ਅਸੀਂ ਉਹ 'ਚੋਂ ਕਦੇ ਵੀ ਬਾਹਰ ਨਹੀਂ ਨਿਕਲਦੇ ਹੈਗੇ। ਆਪਾਂ ਜਿਵੇਂ ਕਹਿ ਦਿੰਦੇ ਹਾਂ ਨਾ ਕਿ ਉਹ ਚੀਜ਼ ਸਾਡੀ ਹੀਲ ਹੀ ਨਹੀਂ ਹੁੰਦੀ ਕਦੇ ਵੀ, ਅਸੀਂ ਵਾਰ-ਵਾਰ ਉਸ ਕੁੜੱਤਣ ਨੂੰ ਯਾਦ ਕਰਦੇ ਹਾਂ। ਮੈਨੂੰ ਲੱਗਦਾ ਕਿ ਉਹ ਵੀ ਨਹੀਂ ਕਰਨੀ ਚਾਹੀਦੀ, ਉਹ ਭੁੱਲ ਜਾਣੀ ਚਾਹੀਦੀ ਆ, ਕਿਉਂਕਿ ਜ਼ਿੰਦਗੀ ਆ ਨਾ ਜਿਹੜੀ ਕਦੇ ਵੀ ਉਹ ਪਾਸਟ 'ਚ ਨਹੀਂ ਜਿਉਈ ਜਾ ਸਕਦੀ, ਨਾ ਉਹ ਫਿਊਚਰ 'ਚ ਜਿਉ ਸਕਦੇ ਹਾਂ। ਜ਼ਿੰਦਗੀ ਹਮੇਸ਼ਾ ਪ੍ਰੈਜ਼ੈਂਟ ਹੀ ਹੁੰਦੀ ਆ ਅਤੇ ਪਾਸਟ ਦੇ ਵਿੱਚ ਜੋ ਵੀ ਤੁਹਾਡੇ ਨਾਲ ਵਾਪਰਿਆ ਹੁੰਦਾ, ਹਾਂ ਮੈਂ ਕਹਿੰਦੀ ਹਾਂ ਕਿ ਹਰ ਬੰਦੇ ਦਾ ਮਿਜ਼ਾਜ ਅਲੱਗ-ਅਲੱਗ ਹੁੰਦਾ, ਹਰ ਇੱਕ ਦਾ ਸੁਭਾਅ ਅਲੱਗ-ਅਲੱਗ ਹੁੰਦਾ, ਉਹ ਚੀਜ਼ਾਂ ਨੂੰ ਆਪਣੀ ਨਜ਼ਰ ਨਾਲ ਆਪਣੇ ਢੰਗ ਨਾਲ ਵੇਖਦਾ, ਪਰ ਫਿਰ ਵੀ ਜਿੰਨੀ ਕੁ ਵੀ ਜ਼ਿੰਦਗੀ ਤੁਹਾਨੂੰ ਮਿਲੀ ਆ ਨਾ, ਇਹਨੂੰ ਪੋਜ਼ੀਟਿਵਿਟੀ ਨਾਲ ਕੱਢੋ, ਕਿਉਂਕਿ ਅੱਜ ਕੱਲ੍ਹ ਡਿਪਰੈਸ਼ਨ ਨਾਂ ਜਿਹੜਾ ਸੀ ਚੀਜ਼ ਆ ਨਾ ਜਿਹੜੀ, ਉਹ ਇੰਨਾ ਕਾਮਨ ਹੋ ਗਈ ਆ ਨਾ ਕਿ ਵੀ ਹਰ ਬੰਦਾ ਕਹਿ ਦਿੰਦਾ ਮੈਨੂੰ ਡਿਪਰੈਸ਼ਨ ਆ। ਅਤੇ ਡਿਪਰੈਸ਼ਨ ਹੈ ਕਿਸ ਚੀਜ਼ ਦਾ? ਇਸੇ ਚੀਜ਼ ਦਾ ਕਿ ਅਸੀਂ ਬਰਦਾਸ਼ਤ ਦੀ ਜਿਹੜੀ ਸਾਡੀ ਥੋੜ੍ਹੀ ਜਿਹੀ ਅੰਦਰਲੀ ਇੱਕ ਪੋਟੈਂਸ਼ੀਅਲ ਹੈ ਨਾ, ਜਾਂ ਸਾਡਾ ਇੱਕ ਜਜ਼ਬਾ, ਉਹ ਬਹੁਤ ਜ਼ਿਆਦਾ ਘੱਟ ਗਿਆ। ਉਹ ਰਿਸ਼ਤਿਆਂ ਦੇ ਵਿੱਚ ਵੀ ਘੱਟ ਗਿਆ, ਉਹ ਕਾਰੋਬਾਰ 'ਚ ਵੀ ਘੱਟ ਗਿਆ, ਉਹ ਹਰ ਕੰਮ 'ਚ ਹੀ ਘੱਟ ਗਿਆ। ਪਹਿਲੀ ਗੱਲ ਤਾਂ ਜਦੋਂ ਅਸੀਂ ਦੁਨੀਆ 'ਤੇ ਜਿਉਂਦੇ ਹਾਂ ਨਾ, ਸਾਨੂੰ ਨਫੇ ਨੁਕਸਾਨ ਹੁੰਦੇ ਹੀ ਰਹਿਣਗੇ, ਉਹ ਰਿਸ਼ਤਿਆਂ 'ਚ ਵੀ ਹੋਣਗੇ, ਕਾਰੋਬਾਰ 'ਚ ਵੀ ਹੋਣਗੇ, ਦੁਨੀਆਂਦਾਰੀ 'ਚ ਵੀ ਹੋਣਗੇ। ਇੱਥੋਂ ਤੱਕ ਵੀ ਕਈ ਵਾਰੀ ਆਪਾਂ ਕਹਿੰਦੇ ਹੁੰਦੇ ਹਾਂ ਨਾ ਵੀ ਸਕੇ ਭੈਣ ਭਰਾ ਵੀ ਤੁਹਾਡੇ ਨਾਲ ਬਰਾਬਰ ਉੱਦਾਂ ਨਹੀਂ ਨਿਭਦੇ ਜਿਵੇਂ ਤੁਸੀਂ ਉਹਨਾਂ ਨਾਲ ਨਿਭਣਾ ਚਾਹੁੰਦੇ ਹੋ। ਅਤੇ ਫਿਰ ਅਸੀਂ ਕਿਸ ਚੀਜ਼ ਲਈ ਪਛਤਾਈ ਜਾਈਏ, ਕਿਸ ਚੀਜ਼ ਲਈ ਰੋਈ ਜਾਈਏ, ਕਿਸ ਚੀਜ਼ ਲਈ ਅਸੀਂ ਹਮੇਸ਼ਾ ਇਹ ਸੋਚੀਏ ਕਿ ਮੇਰੇ ਨਾਲ ਹੀ ਕਿਉਂ ਹੋਇਆ। ਦੁਨੀਆ 'ਤੇ ਕੋਈ ਬੰਦਾ ਇਹੋ ਜਿਹਾ ਨਹੀਂ ਹੈਗਾ ਜਿਹਦੇ ਨਾਲ ਇਹੋ ਜਿਹਾ ਕੁਝ ਨਹੀਂ ਵਾਪਰਿਆ ਜਿਹੜਾ ਇਕੱਲਾ ਸਿਰਫ ਅਤੇ ਸਿਰਫ ਤੁਹਾਡੇ ਨਾਲ ਵਾਪਰਦਾ। ਜਿਹੜੇ ਥੋੜ੍ਹੇ ਜਿਹੇ ਢੀਠ ਹੋ ਜਾਂਦੇ ਨੇ ਨਾ, ਵੀ ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ ਦੁਨੀਆਂਦਾਰੀ ਦੀ, ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਕਿ ਜਿਉਣਾ ਵਾਧੇ ਘਾਟਿਆਂ ਨਾਲ ਹੀ ਹੁੰਦਾ, ਉਹ ਲੋਕ ਬੜੇ ਖੁਸ਼ ਰਹਿੰਦੇ ਨੇ, ਜਾਂ ਖੁਸ਼ ਨਾ ਵੀ ਰਹਿਣ ਉਹ ਆਪਣੇ ਆਪ ਨੂੰ ਸੰਭਾਲਣਾ ਸਿੱਖ ਜਾਂਦੇ ਆ। ਅਸੀਂ ਇਸ ਦੁਨੀਆ 'ਤੇ ਆਪਣੇ ਆਪ ਨੂੰ ਸੰਭਾਲਣਾ ਹੀ ਸਿੱਖਣਾ। ਮਾੜੀਆਂ ਯਾਦਾਂ ਤੁਹਾਡੀਆਂ ਨੀਂਦਰਾਂ ਖੋਹ ਲੈਂਦੀਆਂ ਨੇ, ਮਾੜੀਆਂ ਯਾਦਾਂ ਤੁਹਾਡੀ ਹੁਣ ਦੇ ਟਾਈਮ 'ਚ ਚੱਲਦੀ ਖੁਸ਼ੀ ਖੋਹ ਲੈਂਦੀਆਂ ਨੇ, ਮਾੜੀਆਂ ਯਾਦਾਂ ਤੁਹਾਡੇ ਬਹੁਤ ਸਾਰੇ ਰਿਸ਼ਤਿਆਂ ਨਾਲੋਂ ਤੁਹਾਨੂੰ ਦੂਰ ਕਰ ਦਿੰਦੀਆਂ ਨੇ, ਅਤੇ ਮਾੜੀਆਂ ਯਾਦਾਂ ਹੁੰਦੀਆਂ ਨੇ ਜਿਹੜੀਆਂ ਉਹ ਤੁਹਾਡੀ ਜ਼ਿੰਦਗੀ ਦਾ ਬਹੁਤ ਵੱਡਾ ਨੁਕਸਾਨ ਕਰਦੀਆਂ ਨੇ, ਤੁਹਾਡੀ ਮਾਨਸਿਕਤਾ ਦਾ, ਤੁਹਾਡੇ ਸਰੀਰ ਦਾ, ਤੁਹਾਡੇ ਸਕੂਨ ਦਾ, ਤੁਹਾਡੇ ਚੈਨ ਦਾ। ਤੁਸੀਂ ਜ਼ਿੰਦਗੀ 'ਚ ਕਦੇ ਵੀ ਜ਼ਿੰਦਗੀ ਨੂੰ ਮਾਣਨਾ ਨਹੀਂ ਸਿੱਖਦੇ। ਅਤੇ ਇੱਕ ਚੀਜ਼ ਜਿਹੜੀ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੋਊਗਾ ਕਿ ਜਿਹੜਾ ਸਾਡਾ ਸੁਭਾਅ ਹੈ ਨਾ, ਉਹ ਜਿਵੇਂ ਦਾ ਹੁੰਦਾ ਅਸੀਂ ਉਹ ਅਗਲੀਆਂ ਪੀੜ੍ਹੀਆਂ ਨੂੰ ਦੇ ਕੇ ਜਾਂਦੇ ਹਾਂ। ਸਾਡੇ ਜੈਨੇਟਿਕਸ, ਆਪਾਂ ਐਵੇਂ ਹਰ ਬੰਦਾ ਜੈਨੇਟਿਕਸ ਦੀ ਗੱਲ ਕਰਦਾ, ਪਰ ਤੁਹਾਨੂੰ ਪਤਾ ਕਿ ਇਹ ਵੀ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਦੇ ਰਹੇ ਹਾਂ। ਅਤੇ ਜੋ ਤੁਹਾਡਾ ਮਿਜ਼ਾਜ ਹੋਊਗਾ, ਜੋ ਤੁਸੀਂ ਸੋਚਦੇ ਹੋ, ਤੁਹਾਡਾ ਪਰਛਾਵਾਂ ਹੈ ਜਿਹੜਾ ਤੁਹਾਡੇ ਨਿਆਣੇ ਕਬੂਲਦੇ ਨੇ। ਨਾ ਚਾਹੁੰਦੇ ਵੀ ਜਿਹੜੇ ਘਰਾਂ ਦੇ ਵਿੱਚ ਲੋਕ ਬਹੁਤ ਜ਼ਿਆਦਾ ਪਛਤਾਉਂਦੇ ਨੇ, ਬਹੁਤ ਜ਼ਿਆਦਾ ਚਿੰਤਾ ਕਰਦੇ ਨੇ, ਉਹਨਾਂ ਦੇ ਅਗਲੇ ਬੱਚੇ ਜਿਹੜੇ ਹੁੰਦੇ ਆ ਨਾ, ਉਹ ਵੀ ਉੱਦਾਂ ਦੇ ਜਿਹੇ ਸੁਭਾਅ ਦੇ ਹੋ ਜਾਂਦੇ ਨੇ। ਕਈ ਵਾਰੀ ਜਿਵੇਂ ਆਪਾਂ ਹਾਸੇ ਹਾਸੇ 'ਚ ਕਹਿੰਦੇ ਹੁੰਦੇ ਹਾਂ, ਪੰਜਾਬੀ ਦੀ ਕਹਾਵਤ ਆ ਵੀ ਜਿਵੇਂ ਦੀ ਕੋਕੋ ਉਵੇਂ ਦੇ ਬੱਚੇ, ਉਹ ਗੱਲ ਕਹਿਣ ਨੂੰ ਬੜੀ ਸੌਖੀ ਲੱਗਦੀ ਆ। ਜਿਵੇਂ ਦਾ ਸਾਡੇ ਘਰ ਦਾ ਮਾਹੌਲ ਹੋਊਗਾ, ਜਿਵੇਂ ਦੇ ਸਾਡੇ ਘਰ ਦੇ ਜੀਅ ਹੋਣਗੇ, ਉਵੇਂ ਦੀਆਂ ਹੀ ਕਈ ਵਾਰ ਸਾਡੀਆਂ ਅਗਲੀਆਂ ਪੀੜ੍ਹੀਆਂ ਹੁੰਦੀਆਂ ਨੇ। ਅਤੇ ਤੁਸੀਂ ਸੋਹਣਾ ਸੋਚਿਆ ਕਰੋ, ਪੋਜ਼ੀਟਿਵ ਸੋਚਿਆ ਕਰੋ, ਚੜ੍ਹਦੀ ਕਲਾ ਵਾਲਾ ਸੋਚਿਆ ਕਰੋ। ਜੋ ਚੀਜ਼ ਘੰਟਾ ਪਹਿਲਾਂ ਵਾਪਰ ਗਈ ਉਹਨੂੰ ਭੁੱਲਣਾ ਸਿੱਖੀਏ, ਅਤੇ ਜਿੱਥੇ ਸਾਨੂੰ ਲੱਗਦਾ ਕਿ ਸਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ, ਉਹ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਆ, ਉਹਨੂੰ ਕਿਸੇ ਨਾਲ ਸਾਂਝੀ ਕਰਨੀ ਸਿੱਖੀਏ। ਸਾਂਝੀ ਵੀ ਉੱਥੇ ਕਰਨੀ ਆ ਅਸੀਂ ਜਿੱਥੇ ਕੋਈ ਵਾਕਈ ਇਮਾਨਦਾਰੀ ਨਾਲ ਸੁਣਨ ਵਾਲਾ ਹੋਵੇ। ਇਹ ਨਾ ਹੋਵੇ ਕਿ ਤੁਸੀਂ ਸਾਂਝੀ ਕਰਨ ਦੇ ਚੱਕਰ 'ਚ ਉਸ ਚੀਜ਼ ਨੂੰ ਤਮਾਸ਼ਾ ਬਣਾ ਲਵੋ ਅਤੇ 10 ਜਣਿਆਂ ਦੇ ਬੁੱਲ੍ਹਾਂ 'ਤੇ ਉਹ ਚੀਜ਼ ਸਿਰਫ ਇੱਕ ਗੱਲਬਾਤ ਦਾ ਮੁੱਦਾ ਬਣ ਕੇ ਰਹਿ ਜਾਵੇ ਜਾਂ ਤੁਹਾਡਾ ਤਮਾਸ਼ਾ ਬਣ ਕੇ ਰਹਿ ਜਾਵੇ। ਜਦੋਂ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਆ, ਉਹਨੂੰ ਸਾਂਝੀ ਕਰੋ, ਕਿਸੇ ਦੀ ਮਦਦ ਮੰਗੋ।
ਕਿਸੇ ਵੀ, ਖਾਸ ਕਰਕੇ ਆਪਣੇ ਕਿਸੇ ਬਹੁਤ ਨੇੜੇ ਦੇ ਬੰਦੇ ਤੋਂ ਕਦੇ ਮਦਦ ਲੈਣ 'ਚ ਹਿਚਕਚਾਓ ਨਾ, ਚਾਹੇ ਤੁਹਾਨੂੰ ਕੋਈ ਮਾਨਸਿਕ ਪਰੇਸ਼ਾਨੀ ਹੈ, ਚਾਹੇ ਤੁਹਾਨੂੰ ਕੋਈ ਸਰੀਰਕ ਪਰੇਸ਼ਾਨੀ ਹੈ, ਚਾਹੇ ਤੁਹਾਨੂੰ ਕੋਈ ਦੁਨੀਆਂਦਾਰੀ ਦੀ ਪਰੇਸ਼ਾਨੀ ਹੈ, ਜਾਂ ਤੁਹਾਡੇ ਕਿਸੇ ਰਿਸ਼ਤੇ ਦੇ ਵਿੱਚ ਕੋਈ ਪਰੇਸ਼ਾਨੀ ਚੱਲ ਰਹੀ ਆ, ਉਹ ਕਦਮ ਤੁਹਾਨੂੰ ਹੀ ਲੈਣਾ ਪੈਣਾ। ਅਤੇ ਪੁਰਾਣੀਆਂ ਚੀਜ਼ਾਂ ਨੂੰ ਯਾਦ ਕਰਕੇ, ਪੁਰਾਣੇ ਘਾਟਿਆਂ ਨੂੰ ਯਾਦ ਕਰਕੇ ਆਪਣਾ ਜਿਹੜਾ ਅੱਜ ਦਾ ਸਮਾਂ ਉਹਨੂੰ ਖਰਾਬ ਨਾ ਕਰੋ। ਖਾਸ ਕਰਕੇ ਮਾਨਸਿਕ ਸੱਟਾਂ ਨੇ ਜਿਹੜੀਆਂ ਤੁਹਾਨੂੰ ਲੱਗੀਆਂ ਹੋਈਆਂ। ਅਸੀਂ ਬੀਬੀਆਂ ਜਦੋਂ ਵੀ ਇਕੱਠੀਆਂ ਹੁੰਦੀਆਂ ਤਾਂ ਸਾਡਾ ਬਹੁਤ ਜ਼ਿਆਦਾ ਵਕਤ ਇਹਨਾਂ ਚੀਜ਼ਾਂ 'ਤੇ ਗੁਜ਼ਰਦਾ ਹੁੰਦਾ ਕਿ ਵੀ ਮੇਰੇ ਤੋਂ ਆਹ ਚੀਜ਼ ਨਹੀਂ ਭੁੱਲੀ ਜਾਂਦੀ, ਜਿਹੜੀ ਫਲਾਣੇ ਵਕਤ ਫਲਾਣੇ ਬੰਦੇ ਨੇ ਮੈਨੂੰ ਫਲਾਣੀ ਜਗ੍ਹਾ 'ਤੇ ਆਹ ਗੱਲ ਕਹਿਤੀ ਸੀ ਨਾ, ਇਹ ਨਹੀਂ ਮੇਰੇ ਤੋਂ ਭੁੱਲੀ ਜਾਂਦੀ। ਉਸ ਚੀਜ਼ ਨੂੰ ਯਾਦ ਰੱਖ ਕੇ ਤੁਹਾਡਾ ਕੀ ਫਾਇਦਾ? ਕਦੇ ਕਿਸੇ ਦੀਆਂ ਕੌੜੀਆਂ ਯਾਦਾਂ ਨੇ, ਕਿਸੇ ਦੇ ਕੌੜੇ ਵਿਹਾਰ ਨੇ ਤੁਹਾਨੂੰ ਕੋਈ ਵਿਆਜ ਦਿੱਤਾ ਜਿਹੜਾ ਤੁਸੀਂ ਉਸ ਚੀਜ਼ ਨੂੰ ਜਮ੍ਹਾਂ ਰੱਖ ਲਿਆ ਆਪਣੇ ਅੰਦਰ? ਅਸੀਂ ਖੁਸ਼ੀਆਂ ਨੂੰ ਨਹੀਂ ਓਨਾ ਯਾਦ ਰੱਖਦੇ ਜਿੰਨਾ ਦੁੱਖਾਂ ਨੂੰ। ਅਸੀਂ ਆਪਣੇ ਦੁੱਖਾਂ ਨੂੰ ਪਾਲਦੇ ਹਾਂ, ਉਹਨਾਂ ਨੂੰ ਰੋਜ਼ ਯਾਦ ਕਰਦੇ ਹਾਂ, ਰੋਜ਼ ਪਾਣੀ ਦਿੰਦੇ ਹਾਂ, ਅਸੀਂ ਉਹਨਾਂ ਨੂੰ ਵੱਡੇ ਕਰਦੇ ਹਾਂ, ਜਦ ਕਿ ਦੁੱਖ ਜਿਹੜੀ ਆ ਬਹੁਤ ਛੇਤੀ ਭੁੱਲਣ ਵਾਲੀ ਚੀਜ਼ ਹੁੰਦੀ ਆ। ਸਾਡਾ ਦਿਮਾਗ ਵੀ ਜਿਹੜਾ ਉਹ ਨੈਗੇਟਿਵ ਚੀਜ਼ ਵੱਲ ਛੇਤੀ ਅਟਰੈਕਟ ਹੁੰਦਾ। ਜੇ ਤੁਹਾਨੂੰ ਵਾਰ-ਵਾਰ ਇਹ ਲੱਗਦਾ ਨਾ ਕਿ ਮੈਨੂੰ ਬਿਨਾਂ ਮਤਲਬ ਤੋਂ ਹੀ ਉਦਾਸੀ ਹੋ ਜਾਂਦੀ ਆ, ਮੈਨੂੰ ਬਿਨਾਂ ਗੱਲ ਤੋਂ ਹੀ ਕਿਸੇ ਦੀ ਕਹੀ ਗੱਲ ਬਹੁਤ ਛੇਤੀ ਯਾਦ ਆ ਜਾਂਦੀ ਆ, ਮਾੜੀ ਗੱਲ, ਤਾਂ ਤੁਸੀਂ ਥੋੜ੍ਹਾ ਜਿਹਾ ਨਾ ਇੱਦਾਂ ਦੀਆਂ ਚੀਜ਼ਾਂ ਸੁਣਿਆ ਕਰੋ ਜਿਹੜੀਆਂ ਤੁਹਾਨੂੰ ਮੋਟੀਵੇਟ ਕਰਨ। ਜਿਵੇਂ ਮੈਂ ਹਮੇਸ਼ਾ ਇਸ ਚੀਜ਼ 'ਤੇ ਗੱਲ ਕਰਦੀ ਹਾਂ ਕਿ ਜਦੋਂ ਮੇਰਾ ਕੁਛ ਲਿਖਣ ਨੂੰ ਜੀਅ ਕਰਦਾ ਹੁੰਦਾ, ਮੈਂ ਪਾਕਿਸਤਾਨੀ ਗਾਣੇ ਸੁਣਦੀ ਹਾਂ, ਕਿਉਂਕਿ ਮੈਂ ਬਹੁਤ ਉਦਾਸ ਚੀਜ਼ਾਂ ਲਿਖਦੀ ਹਾਂ, ਮੈਨੂੰ ਥੋੜ੍ਹਾ ਜਿਹਾ ਡੀਪ ਜਿਹੀਆਂ ਚੀਜ਼ਾਂ ਪਸੰਦ ਨੇ। ਅਤੇ ਜਦੋਂ ਮੈਂ ਕਈ ਵਾਰੀ ਸੈਰ ਕਰਦੀ ਹਾਂ ਤਾਂ ਮੈਂ ਹਮੇਸ਼ਾ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਦੀ ਹਾਂ। ਤੁਹਾਨੂੰ ਆਪਣੇ ਮੂਡ ਨੂੰ ਬੈਲੈਂਸ ਕਰਨ ਦਾ ਤਰੀਕਾ ਵੀ ਨਾ ਆਪਣੇ ਆਪ ਪਤਾ ਹੋਣਾ ਚਾਹੀਦਾ। ਜਦੋਂ ਮੇਰਾ ਨੋਰਮਲ ਘਰੇ ਕੰਮ ਕਰਨ ਨੂੰ ਜੀਅ ਕਰਦਾ ਤਾਂ ਮੈਂ ਹਮੇਸ਼ਾ ਸਤਿੰਦਰ ਸਰਤਾਜ ਹੋਣਾਂ ਨੂੰ ਸੁਣਦੀ ਹਾਂ। ਮੈਨੂੰ ਪਤਾ ਹੁੰਦਾ ਕਿ ਇਸ ਵਕਤ ਮੈਨੂੰ ਕੀ ਚਾਹੀਦਾ, ਮੇਰੇ ਮੂਡ ਨੂੰ ਕਿਹੜੀ ਚੀਜ਼ ਆ ਜਿਹੜੀ ਪਸੰਦ ਆਊਗੀ। ਅਤੇ ਉੱਦਾਂ ਹੀ ਤੁਹਾਨੂੰ ਆਪਣਾ ਮੂਡ ਬੈਲੈਂਸ ਕਰਨਾ ਆਉਣਾ ਚਾਹੀਦਾ। ਕਦੇ ਵੀ ਕਿਸੇ ਬਹੁਤ ਦੁੱਖ ਦੀ ਚੀਜ਼ 'ਤੇ ਬਹੁਤ ਜ਼ਿਆਦਾ ਦੁਖੀ ਨਾ ਹੋਵੋ, ਕਿਸੇ ਬਹੁਤ ਖੁਸ਼ੀ ਵਾਲੀ ਚੀਜ਼ 'ਤੇ ਬਹੁਤ ਜ਼ਿਆਦਾ ਖੁਸ਼ ਨਾ ਹੋਵੋ, ਕਿਉਂਕਿ ਅੱਜ ਕੱਲ੍ਹ ਜੇ ਤੁਹਾਡੇ ਪਰਿਵਾਰ ਦੇ ਵਿੱਚ ਵੀ ਚਾਰ ਜੀਅ ਨੇ ਨਾ, ਉਹਨਾਂ ਦੀ ਚਾਰਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਮੁੱਦੇ ਚੱਲਦੇ ਨੇ। ਤੁਸੀਂ ਆਪਣਾ ਦੁੱਖ ਹਰ ਵਕਤ ਕਿਸੇ ਕੋਲ ਨਹੀਂ ਰੋ ਸਕਦੇ, ਹਰ ਵਕਤ ਕੋਈ ਤੁਹਾਨੂੰ ਮੋਢਾ ਦੇਣ ਲਈ ਨਹੀਂ ਆਊਗਾ ਵੀ ਲੈ ਤੂੰ ਮੇਰੇ ਮੋਢੇ 'ਤੇ ਸਿਰ ਰੱਖ ਕੇ ਰੋ ਲਾ। ਅਤੇ ਇਸ ਲਈ ਇੱਦਾਂ ਵਿਚਾਰੇ ਜੇ ਬਣੇ ਰਹਿਣ 'ਚ, ਰੋਂਦੂ ਜੇ ਬਣੇ ਰਹਿਣ 'ਚ ਕੋਈ ਫਾਇਦਾ ਨਹੀਂ ਹੁੰਦਾ। ਮੈਂ ਪਿੱਛੇ ਜਿਹੇ ਇੱਕ ਇੰਟਰਵਿਊ ਕੀਤੀ ਆ, 4-5 ਦਿਨ ਪਹਿਲਾਂ ਹੀ ਅਸੀਂ ਪਬਲਿਸ਼ ਕੀਤਾ ਉਹਨੂੰ। ਉਹ ਭੈਣ ਜੀ ਕਿੰਨੇ ਜਿੰਦਾ ਦਿਲ ਨੇ। ਉਹ ਕਹਿੰਦੇ ਵੀ ਮੈਂ ਕਦੇ ਵੀ ਸਿਰ ਸੁੱਟ ਕੇ ਨਹੀਂ ਬੈਠੀ। ਅਤੇ ਜ਼ਿੰਦਗੀ 'ਚ ਉਦਾਹਰਨਾਂ ਉਹੀ ਲੋਕ ਬਣਦੇ ਨੇ ਜਿਹੜੇ ਕਦੇ ਵੀ ਸਿਰ ਸੁੱਟ ਕੇ ਨਹੀਂ ਬੈਠੇ। ਅਤੇ ਜਿਨ੍ਹਾਂ ਨੇ ਲਿਖਿਆ ਸੀਗਾ ਵੀ ਤੁਸੀਂ ਕਿਸੇ ਦੀ ਮੌਤ ਨਹੀਂ ਜ਼ਿੰਦਗੀ 'ਚ ਕਦੇ ਝੱਲੀ ਹੋਣੀ। ਮੈਂ ਫਿਰ ਤੋਂ ਇੱਕ ਵਾਰ ਕਹੂੰਗੀ ਕਿ ਆਪਾਂ ਕਈ ਵਾਰੀ ਨਾ ਬਹੁਤ ਦੂਰ ਬੈਠ ਕੇ ਕਿਸੇ ਬੰਦੇ ਦੀ ਜ਼ਿੰਦਗੀ ਨੂੰ ਜੱਜ ਕਰ ਲੈਂਦੇ ਹਾਂ। ਕਈ ਵਾਰੀ ਜ਼ਿੰਦਗੀ 'ਚ ਮੌਤਾਂ ਤੋਂ ਵੀ ਵੱਡੇ ਦੁੱਖ ਹੁੰਦੇ ਨੇ ਜਿਹੜੇ ਆਪਾਂ ਨੂੰ ਨਹੀਂ ਪਤਾ ਹੁੰਦੇ, ਤੇ ਜੇ ਫਿਰ ਵੀ ਕੋਈ ਹੱਸਦਾ ਏ, ਕੋਈ ਜਿਉਣ ਦਾ ਜਜ਼ਬਾ ਰੱਖਦਾ, ਕਿਸੇ ਨੂੰ ਸਮਝਾਉਣ ਦਾ ਜਜ਼ਬਾ ਰੱਖਦਾ, ਤਾਂ ਸਾਨੂੰ ਉਸ ਸਲਾਹ ਦੀ ਹਮੇਸ਼ਾ ਕਦਰ ਕਰਨੀ ਚਾਹੀਦੀ ਆ, ਕਿਉਂਕਿ ਬਹੁਤ ਹੀ ਘੱਟ ਲੋਕ ਹੁੰਦੇ ਨੇ ਜਿਹੜੇ ਤੁਹਾਨੂੰ ਤੁਹਾਡੇ ਦੁੱਖ 'ਚ ਵੀ ਪੋਜ਼ੀਟਿਵ ਕਰਦੇ ਨੇ, ਜਿਹੜੇ ਤੁਹਾਨੂੰ ਤੁਹਾਡੇ ਦੁੱਖ 'ਚ ਵੀ ਖੁਸ਼ ਰਹਿਣ ਦੀ ਸਲਾਹ ਦੇਣਗੇ, ਜਿਹੜੇ ਤੁਹਾਨੂੰ ਦੁੱਖ 'ਚ ਵੀ ਖੁਸ਼ ਹੁੰਦਿਆਂ ਨੂੰ ਬਰਦਾਸ਼ਤ ਕਰ ਸਕਣਗੇ। ਬਹੁਤੀ ਦੁਨੀਆ ਇਹੀ ਚਾਹੁੰਦੀ ਹੁੰਦੀ ਆ ਕਿ ਤੁਸੀਂ ਹਮੇਸ਼ਾ ਰੋਂਦੇ ਰਹੋ, ਤੁਸੀਂ ਹਮੇਸ਼ਾ ਝੁਰਦੇ ਰਹੋ, ਤੁਸੀਂ ਹਮੇਸ਼ਾ ਚਿੰਤਾ 'ਚ ਰਹੋ। ਅੱਜ ਕੱਲ੍ਹ ਖੁਸ਼ੀ ਹੋਈ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿਸੇ ਤੋਂ ਕਿਸੇ ਦੀ ਬਰਦਾਸ਼ਤ ਨਹੀਂ ਹੁੰਦੀ। ਤੁਸੀਂ ਕਿਸੇ ਅੱਗੇ 24 ਘੰਟੇ ਰੋਂਦੇ ਰਹੋਗੇ, ਸ਼ਾਇਦ ਉਹ ਬੰਦਾ ਬਰਦਾਸ਼ਤ ਕਰ ਲੇਗਾ, ਪਰ ਤੁਸੀਂ 2 ਘੰਟੇ ਕਿਸੇ ਸਾਹਮਣੇ ਹੱਸ ਲਓ ਤਾਂ ਲੋਕੀ ਬਰਦਾਸ਼ਤ ਨਹੀਂ ਕਰਦੇ। ਉਹ ਇਹ ਸੋਚਣ ਲੱਗ ਜਾਂਦੇ ਆ ਵੀ ਇੰਨਾ ਖੁਸ਼ ਕਿਉਂ ਆ, ਇਹਦੀ ਖੁਸ਼ੀ ਨੂੰ ਮੈਂ ਖਰਾਬ ਕਿਵੇਂ ਕਰਾਂ। ਇਸ ਲਈ ਤੁਸੀਂ ਦੂਜਿਆਂ ਲਈ ਐਗਜ਼ਾਮਪਲ ਬਣੋ, ਬੇਹੱਦ ਖੁਸ਼ ਰਿਹਾ ਕਰੋ, ਪੋਜ਼ੀਟਿਵ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਦੁਨੀਆ 'ਤੇ ਤਾਂ ਬਥੇਰੇ ਦੁੱਖ ਪਏ ਨੇ, ਬਥੇਰੇ ਦੁੱਖ ਭਰੀਆਂ ਚੀਜ਼ਾਂ ਹਰ ਰੋਜ਼ ਅਸੀਂ ਸੁਣਦੇ ਹਾਂ। ਦਿਨ ਚੜ੍ਹਦਾ ਨਹੀਂ ਹੁੰਦਾ, ਪਹਿਲਾਂ ਇੱਕ ਬੁਰੀ ਖਬਰ ਸਾਡੇ ਸਾਹਮਣੇ ਆ ਜਾਂਦੀ ਆ। ਤੇ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਇਹੀ ਅੱਜ ਦਾ Program : Aitwaar ਸੀ। ਅਗਲੀ ਵਾਰ ਆਪਾਂ ਫਿਰ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।